ਹਮੇਸ਼ਾ ਯਾਦ ਰੱਖੋ ਕਿ ਬੇਢੰਗੇ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਇੱਜ਼ਤ ਨਹੀਂ ਦਿੰਦੇ। ਜੋ ਲੋਕ ਸਾਫ਼ ਸੁਥਰੇ ਅਤੇ ਫਿੱਟ ਰਹਿੰਦੇ ਨੇ, ਉਹਨਾਂ ਨੂੰ ਲੋਕ ਵੱਖਰੇ ਹੀ ਨਜ਼ਰੀਏ ਨਾਲ ਦੇਖਦੇ ਨੇ। ਇਹੀ ਸੱਚਾਈ ਹੈ। ਆਪਣੀ ਸ਼ਖਸੀਅਤ ਵਿੱਚ ਸੁਧਾਰ ਲਿਆਓ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਤੁਹਾਡਾ ਵਿਖਾਵਾ ਹੀ ਹੁੰਦਾ ਹੈ। ਤੁਸੀਂ ਚਾਹੇ ਕਿੰਨੇ ਵੀ ਗਿਆਨੀ ਕਿਉਂ ਨਾ ਹੋਵੋ, ਜੇਕਰ ਤੁਸੀਂ ਢੰਗ ਨਾਲ ਸਾਫ਼ ਸੁਥਰੇ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਸਮਝਦੇ ਨੇ ਅਤੇ ਕੋਈ ਵੀ ਤੁਹਾਡੀ ਇੱਜ਼ਤ ਨਹੀਂ ਕਰਦਾ। ਦੂਸਰੀ ਗੱਲ, ਕਦੇ ਵੀ ਕਿਸੇ ਤੋਂ ਡਰੋ ਨਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕਾਂ ਦੇ ਵਿੱਚ ਆਪਣੀ ਇੱਜ਼ਤ ਕਿਵੇਂ ਵਧਾਈਏ, ਤਾਂ ਅੱਜ ਤੋਂ ਹੀ ਡਰ ਛੱਡ ਦਿਓ। ਸਾਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਉਸ ਗੱਲ 'ਤੇ ਧਿਆਨ ਦੇਣਾ ਪਵੇਗਾ ਜਦੋਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਤੁਹਾਨੂੰ ਮਾਫ ਨਹੀਂ ਕਰ ਮਾਰ ਨਹੀਂ ਸਕਦਾ, ਕੋਈ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਬਸ ਤੁਸੀਂ ਕੋਈ ਗਲਤ ਕੰਮ ਨਾ ਕਰੋ ਅਤੇ ਤੁਸੀਂ ਵੀ ਠੀਕ ਇਸੇ ਤਰ੍ਹਾਂ ਹੀ ਕਰਨਾ ਹੈ। ਤੁਸੀਂ ਸਮਾਜ ਨੂੰ ਦਿਖਾਉਣਾ ਹੈ ਕਿ ਤੁਹਾਡੇ ਅੰਦਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਵੀ ਖੌਫ ਨਹੀਂ ਹੈ। ਤੁਸੀਂ ਸੱਚ ਅਤੇ ਨਿਆਂ ਲਈ ਹਮੇਸ਼ਾ ਸੱਚ ਬੋਲਣ ਲਈ ਤਿਆਰ ਹੋ। ਖੁਦ ਨੂੰ ਮਜ਼ਬੂਤ ਦਿਖਾਓਗੇ ਤਾਂ ਆਪਣੀ ਇੱਜ਼ਤ ਵਧਾ ਪਾਓਗੇ। ਨਿਡਰ ਲੋਕਾਂ ਦੀ ਲੋਕ ਖੁਦ ਇੱਜ਼ਤ ਕਰਦੇ ਨੇ। ਤੀਸਰੀ ਗੱਲ, ਹਮੇਸ਼ਾ ਉਪਲਬਧ ਰਹਿਣਾ ਛੱਡ ਦਿਓ। ਤੁਸੀਂ ਇਹ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਕਿਸੇ ਵੀ ਜਗ੍ਹਾ 'ਤੇ ਬਾਰ-ਬਾਰ ਜਾਣਾ ਜਾਂ ਕਿਸੇ ਵੀ ਤੁਰੰਤ ਹਾਜ਼ਰ ਹੋ ਜਾਣਾ ਆਦਮੀ ਦੀ ਆਪਣੀ ਵੈਲਿਊ ਘਟਾ ਦਿੰਦਾ ਹੈ। ਅਜਿਹਾ ਹੋਣ 'ਤੇ ਲੋਕ ਤੁਹਾਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ। ਉਹਨਾਂ ਦਾ ਫਿਰ ਇਹੀ ਸੋਚਣਾ ਹੁੰਦਾ ਹੈ ਕਿ ਉਸ ਨੂੰ ਤਾਂ ਚਾਹੇ ਜਦੋਂ ਮਰਜ਼ੀ ਬੁਲਾ ਲਵੋ ਜਾਂ ਫਿਰ ਉਸ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਹੈ। ਅਕਸਰ ਲੋਕ ਅਜਿਹਾ ਸੋਚਦੇ ਨੇ ਕਿ ਉਹ ਤਾਂ ਆਪਣੇ ਆਪ ਹੀ ਆ ਜਾਵੇਗਾ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ। ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੂੰ ਥੋੜ੍ਹੀ ਉਡੀਕ ਕਰਾਉਣਾ ਬਣਦਾ ਹੈ, ਤਦ ਹੀ ਉਹ ਤੁਹਾਡੀ ਇੱਜ਼ਤ ਕਰਦੇ ਨੇ। ਚੌਥੀ ਗੱਲ, ਆਪਣੀ ਜ਼ਬਾਨ ਨੂੰ ਪੂਰਾ ਕਰੋ। ਅੱਜ ਦੇ ਦੌਰ ਵਿੱਚ ਬਹੁਤ ਘੱਟ ਲੋਕ ਐਸੇ ਹੁੰਦੇ ਨੇ ਜੋ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਦੇ ਨੇ। ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਣੀ ਵੈਲਿਊ ਕਿਵੇਂ ਵਧਾਈਏ, ਤਾਂ ਖੁਦ ਨੂੰ ਅਜਿਹਾ ਬਣਾਓ ਕਿ ਲੋਕ ਤੁਹਾਡੇ 'ਤੇ ਤੁਰੰਤ ਵਿਸ਼ਵਾਸ ਕਰਨ ਲਈ ਤਿਆਰ ਹੋ ਜਾਣ। ਕਹਿਣ ਦਾ ਮਤਲਬ, ਆਪਣੀ ਜ਼ੁਬਾਨ ਨੂੰ ਹਮੇਸ਼ਾ ਪੂਰਾ ਕਰੋ। ਜੇਕਰ ਤੁਸੀਂ ਲੋਕਾਂ ਦੇ ਸਾਹਮਣੇ ਕੁਝ ਵੀ ਕਰਨ ਲਈ ਇੱਕ ਵਾਰੀ ਕਹਿ ਦਿੱਤਾ ਤਾਂ ਸਮਝੋ ਕਹਿ ਦਿੱਤਾ। ਹੁਣ ਤੁਹਾਨੂੰ ਉਹ ਕੰਮ ਪੂਰਾ ਕਰਨਾ ਹੀ ਹੈ। ਅਜਿਹੇ ਵਿਅਕਤੀ ਨੂੰ ਲੋਕ ਬਹੁਤ ਜ਼ਿਆਦਾ ਮਹੱਤਵ ਦਿੰਦੇ ਨੇ ਅਤੇ ਸਭ ਉਹਨਾਂ ਦੀ ਇੱਜ਼ਤ ਵੀ ਕਰਦੇ ਨੇ। ਇਸ ਲਈ ਅਜਿਹਾ ਇਨਸਾਨ ਬਣਨ ਦੀ ਕੋਸ਼ਿਸ਼ ਕਰੋ। ਪੰਜਵੀਂ ਗੱਲ, ਸਮਾਜਿਕ ਕਾਰਜਾਂ ਵਿੱਚ ਭਾਗ ਲਵੋ। ਪਿੰਡ ਜਾਂ ਸ਼ਹਿਰ ਦੇ ਸਾਰੇ ਲੋਕ ਤੁਹਾਨੂੰ ਕਦੋਂ ਪਛਾਣਦੇ ਨੇ? ਜਦੋਂ ਤੁਸੀਂ ਸਮਾਜਿਕ ਕਾਰਜਾਂ ਵਿੱਚ ਭਾਗ ਲੈਂਦੇ ਹੋ ਅਤੇ ਉੱਥੇ ਆਪਣੇ ਕੰਮ ਦੇ ਦਮ 'ਤੇ ਆਪਣੀ ਹਾਜ਼ਰੀ ਦਰਜ ਕਰਵਾਉਂਦੇ ਹੋ। ਸਮਾਜ ਵਿੱਚ ਤੁਹਾਡੀ ਇੱਜ਼ਤ ਵਧਾਉਣ ਲਈ ਅਜਿਹਾ ਕਰਨਾ ਬਹੁਤ ਜ਼ਰੂਰੀ ਹੈ। ਇਹੀ ਉਹ ਮੌਕਾ ਹੁੰਦਾ ਹੈ ਜਦੋਂ ਤੁਸੀਂ ਸਾਰੇ ਲੋਕਾਂ ਦੀ ਨਜ਼ਰ ਵਿੱਚ ਆਉਂਦੇ ਹੋ। ਲੋਕ ਤੁਹਾਡੇ ਕੰਮਾਂ ਤੋਂ ਪ੍ਰਭਾਵਿਤ ਹੁੰਦੇ ਨੇ ਅਤੇ ਉਹਨਾਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਇੱਜ਼ਤ ਵਧਦੀ ਹੈ। ਜਦੋਂ ਵੀ ਤੁਹਾਨੂੰ ਆਪਣੇ ਪਿੰਡ ਜਾਂ ਸ਼ਹਿਰ ਲਈ ਕੋਈ ਵੀ ਧਰਮ ਦਾ ਕੰਮ ਜਾਂ ਫਿਰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਉਹ ਜ਼ਰੂਰ ਕਰੋ, ਮੌਕਾ ਨਾ ਛੱਡੋ। ਛੇਵੀਂ ਗੱਲ, ਸਮੇਂ ਦੀ ਸਹੀ ਵਰਤੋਂ ਕਰੋ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਪਣੀ ਵੱਖਰੀ ਅਤੇ ਸ਼ਾਨਦਾਰ ਪਹਿਚਾਣ ਕਿਵੇਂ ਬਣਾਈਏ, ਤਾਂ ਸਮੇਂ ਨੂੰ ਖਰਾਬ ਕਰਨਾ ਛੱਡ ਦਿਓ। ਅਸੀਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਦੇਖਦੇ ਹਾਂ ਜੋ ਆਪਣੇ ਜੀਵਨ ਵਿੱਚ ਇੰਨੇ ਅਨੁਸ਼ਾਸਨ ਨਾਲ ਜਿਉਂਦੇ ਨੇ ਕਿ ਉਹਨਾਂ ਦੀ ਬਰਾਬਰੀ ਕਰਨਾ ਮੁਸ਼ਕਲ ਹੈ। ਹਰ ਵਿਅਕਤੀ ਅਜਿਹੇ ਆਦਮੀ ਦੀ ਇੱਜ਼ਤ ਕਰਦਾ ਹੈ ਅਤੇ ਜੇਕਰ ਤੁਸੀਂ ਆਪਣੇ ਸਮੇਂ ਨੂੰ ਇੱਦਾਂ ਹੀ ਬਕਵਾਸਬਾਜ਼ੀ ਵਿੱਚ ਖਰਾਬ ਕਰ ਰਹੇ ਹੋ ਤਾਂ ਕੋਈ ਵੀ ਤੁਹਾਨੂੰ ਪਸੰਦ ਨਹੀਂ ਕਰੇਗਾ। ਸਭ ਤੁਹਾਡੇ ਬਾਰੇ ਵਿੱਚ ਤਾਅਨੇ ਹੀ ਮਾਰਨਗੇ। ਇਸ ਲਈ ਖਾਲੀ ਸਮੇਂ ਵਿੱਚ ਵੀ ਕੋਈ ਅਜਿਹਾ ਕੰਮ ਕਰੋ ਜਿਸ ਨਾਲ ਤੁਹਾਨੂੰ ਨਹੀਂ ਤਾਂ ਘੱਟੋ-ਘੱਟ ਕਿਸੇ ਦੂਜੇ ਨੂੰ ਤਾਂ ਲਾਭ ਹੋ ਹੀ ਜਾਵੇ। ਸੱਤਵੀਂ ਗੱਲ, ਸਫਲ ਬਣੋ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਤੁਹਾਡੀ ਆਪਣੇ ਆਪ ਇੱਜ਼ਤ ਕਰਨ ਲੱਗ ਜਾਂਦੇ ਨੇ। ਫਿਰ ਤੁਹਾਨੂੰ ਕਿਸੇ ਤੋਂ ਇਹ ਜਾਣਨ ਦੀ ਜ਼ਰੂਰਤ ਨਹੀਂ ਪਵੇਗੀ ਕਿ ਤੁਸੀਂ ਆਪਣੀ ਇੱਜ਼ਤ ਕਿਵੇਂ ਬਣਾਉਣੀ ਹੈ, ਕਿਉਂਕਿ ਅੱਜ ਦੇ ਦੌਰ ਵਿੱਚ ਲੋਕ ਸਿਰਫ ਸਫਲ ਲੋਕਾਂ ਦੀ ਹੀ ਕਦਰ ਕਰਦੇ ਨੇ। ਤੁਸੀਂ ਚਾਹੇ ਕਿੰਨੇ ਵੀ ਪੜ੍ਹੇ ਲਿਖੇ ਕਿਉਂ ਨਾ ਹੋਵੋ, ਜੇਕਰ ਤੁਸੀਂ ਸਫਲ ਨਹੀਂ ਹੋ, ਤੁਹਾਡੇ ਕੋਲ ਕੋਈ ਵਧੀਆ ਨੌਕਰੀ ਨਹੀਂ ਜਾਂ ਤੁਹਾਡਾ ਕੋਈ ਵਪਾਰ ਨਹੀਂ ਹੈ, ਤਾਂ ਲੋਕ ਤੁਹਾਨੂੰ ਪੁੱਛਦੇ ਤੱਕ ਨਹੀਂ। ਇਸ ਲਈ ਜਿੰਨੇ ਵੀ ਨੌਜਵਾਨ ਨੇ, ਉਹ ਸਭ ਤੋਂ ਪਹਿਲਾਂ ਆਪਣੇ ਕੈਰੀਅਰ 'ਤੇ ਧਿਆਨ ਦਿਓ। ਸਫਲ ਹੋ ਗਏ ਤਾਂ ਲੋਕ ਆਪਣੇ ਆਪ ਤੁਹਾਡੀ ਇੱਜ਼ਤ ਕਰਨਗੇ। ਅੱਠਵੀਂ ਗੱਲ, ਦੂਸਰਿਆਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰੋ। ਜੇਕਰ ਤੁਸੀਂ ਆਪਣੇ ਮੁਹੱਲੇ ਜਾਂ ਪਿੰਡ ਵਿੱਚ ਸਭ ਤੋਂ ਜ਼ਿਆਦਾ ਸਨਮਾਨ ਪਾਉਣਾ ਚਾਹੁੰਦੇ ਹੋ ਤਾਂ ਤਾਂ ਤੁਹਾਨੂੰ ਹੋਰਾਂ ਲੋਕਾਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰਨਾ ਹੋਵੇਗਾ। ਤੁਹਾਨੂੰ ਆਪਣੇ ਆਪ ਨੂੰ ਹਰ ਤਰ੍ਹਾਂ ਨਾਲ ਅਪਡੇਟ ਕਰਨਾ ਹੋਵੇਗਾ ਤਾਂ ਜੋ ਖੁਦ ਵੀ ਤੁਸੀਂ ਬੋਲੋ, ਲੋਕ ਧਿਆਨ ਨਾਲ ਸੁਣਨ। ਇਹਦੇ ਲਈ ਤੁਸੀਂ ਟੀ ਵੀ 'ਤੇ ਨਿਊਜ਼ ਵੀ ਵੇਖ ਸਕਦੇ ਹੋ ਅਤੇ ਅਖਬਾਰ ਆਦਿ ਪੜ੍ਹ ਸਕਦੇ ਹੋ। ਜਿਹੜਾ ਵਿਅਕਤੀ ਜਿੰਨਾ ਜ਼ਿਆਦਾ ਹੁਸ਼ਿਆਰ ਹੁੰਦਾ ਹੈ, ਉਸ ਨੂੰ ਲੋਕ ਉਨਾ ਹੀ ਜ਼ਿਆਦਾ ਪਸੰਦ ਕਰਦੇ ਨੇ ਅਤੇ ਉਸ ਦੀ ਉਨੀ ਹੀ ਜ਼ਿਆਦਾ ਇੱਜ਼ਤ ਕਰਦੇ ਨੇ। ਨੌਵੀਂ ਗੱਲ, ਬੇਬਾਕੀ ਨਾਲ ਜਵਾਬ ਦਿਓ। ਅੱਜ ਉਹ ਦੌਰ ਹੈ ਜਿੱਥੇ ਕਮਜ਼ੋਰ ਵਿਅਕਤੀ ਨੂੰ ਤੁਰੰਤ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਵਾਰ ਕਿਸੇ ਤੋਂ ਦਬਣ ਦੇ ਬਾਅਦ ਉਹ ਬਾਰ-ਬਾਰ ਤੁਹਾਡੇ 'ਤੇ ਕਟਾਕਸ਼ ਕਰਨ ਲੱਗਦੇ ਨੇ। ਉਹਨਾਂ ਨੂੰ ਦੇਖ ਕੇ ਹੋਰ ਲੋਕ ਵੀ ਤੁਹਾਡਾ ਮਜ਼ਾਕ ਉਡਾਉਣ ਲੱਗਦੇ ਨੇ। ਤੁਹਾਨੂੰ ਖੁਦ ਹੀ ਅਜਿਹਾ ਹੋਣ ਤੋਂ ਰੋਕਣਾ ਹੋਵੇਗਾ। ਜੇਕਰ ਕੋਈ ਆਕੜ ਵਿੱਚ ਆ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਤਾਂ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੇਬਾਕੀ ਨਾਲ ਜਵਾਬ ਦਿਓ, ਤਾਂ ਜੋ ਸਾਹਮਣੇ ਵਾਲਾ ਵਿਅਕਤੀ ਅਤੇ ਹੋਰ ਲੋਕ ਤੁਰੰਤ ਸਮਝ ਜਾਣ ਕਿ ਇਹ ਬੰਦਾ ਕਾਬੂ ਵਿੱਚ ਆਉਣ ਵਾਲਾ ਨਹੀਂ ਹੈ। ਅੱਜ-ਕੱਲ੍ਹ ਆਪਣੀ ਇੱਜ਼ਤ ਖੁਦ ਕਰਵਾਉਣੀ ਪੈਂਦੀ ਹੈ। ਦਸਵੀਂ ਗੱਲ, ਆਪਣੇ ਟੈਲੈਂਟ ਨੂੰ ਸ਼ੋਅ ਕਰੋ। ਕੁਝ ਲੋਕ ਆਮ ਤੌਰ 'ਤੇ ਹਮੇਸ਼ਾ ਸੋਚਦੇ ਰਹਿੰਦੇ ਨੇ ਕਿ ਆਪਣੀ ਵੈਲਿਊ ਕਿਵੇਂ ਵਧਾਈਏ, ਪਰ ਉਸ ਲਈ ਜੋ ਜ਼ਰੂਰੀ ਕਦਮ ਹੈ ਉਹ ਨਹੀਂ ਚੁੱਕਦੇ। ਲੋਕ ਇੱਜ਼ਤ ਕਰਦੇ ਨੇ ਟੈਲੈਂਟ ਦੀ, ਕਲਾ ਦੀ, ਕਿਸੇ ਵਿਅਕਤੀ ਦੀ ਨਹੀਂ। ਉਹ ਦੌਰ ਗਿਆ ਜਦੋਂ ਆਦਮੀ ਦੀ ਇੱਜ਼ਤ ਕੀਤੀ ਜਾਂਦੀ ਸੀ। ਅੱਜ ਦੇ ਜ਼ਮਾਨੇ ਵਿੱਚ ਇੱਜ਼ਤ ਹਾਸਲ ਕਰਨ ਲਈ ਤੁਹਾਨੂੰ ਆਪਣੇ ਅੰਦਰ ਲੁਕੇ ਹੁਨਰ ਨੂੰ ਲੋਕਾਂ ਨੂੰ ਦਿਖਾਉਣਾ ਹੋਵੇਗਾ, ਤਾਂ ਹੀ ਲੋਕ ਤੁਹਾਨੂੰ ਖਾਸ ਸਮਝਣਗੇ। ਇਸ ਲਈ ਤੁਹਾਡੇ ਅੰਦਰ ਜਿੰਨੇ ਵੀ ਚੰਗੇ ਗੁਣ ਅਤੇ ਹੁਨਰ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਬਾਹਰ ਕੱਢੋ, ਤਦ ਹੀ ਤੁਹਾਡੀ ਇੱਜ਼ਤ ਹੋਵੇਗੀ। ਗਿਆਰ੍ਹਵੀਂ ਗੱਲ, ਆਪਣੀ ਸੁੱਖ ਸੁਵਿਧਾ 'ਤੇ ਜ਼ਰੂਰ ਖਰਚ ਕਰੋ। ਅੱਜ ਕੱਲ੍ਹ ਜ਼ਮਾਨਾ ਦਿਖਾਵੇ ਦਾ ਹੈ। ਜੇਕਰ ਤੁਸੀਂ ਸਿਰਫ ਪੈਸਾ ਕਮਾ ਕੇ ਜਮ੍ਹਾਂ ਕਰਦੇ ਰਹੋਗੇ ਤੇ ਉਹਨਾਂ ਦਾ ਉਪਯੋਗ ਬਿਲਕੁਲ ਵੀ ਨਹੀਂ ਕਰੋਗੇ, ਤਾਂ ਲੋਕ ਤੁਹਾਨੂੰ ਕੰਜੂਸ ਕਹਿਣਗੇ। ਇਸ ਵਿੱਚ ਇੱਜ਼ਤ ਕਰਨਾ ਤਾਂ ਦੂਰ, ਲੋਕ ਤੁਹਾਨੂੰ ਕੰਜੂਸ ਕਹਿ ਕੇ ਤੁਹਾਡਾ ਮਜ਼ਾਕ ਉਡਾਉਂਦੇ ਨੇ। ਤੁਹਾਡੇ ਕੋਲ ਪੈਸਾ ਹੈ ਤਾਂ ਲਾਲਚ ਕਰਨਾ ਠੀਕ ਨਹੀਂ। ਤੁਸੀਂ ਆਪਣੇ ਪੈਸਿਆਂ ਨਾਲ ਐਸਾ ਕੰਮ ਕਰੋ, ਅਜਿਹੀਆਂ ਚੀਜ਼ਾਂ ਖਰੀਦੋ ਜਿਸ ਨਾਲ ਤੁਸੀਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਸਕੋ। ਜੇਕਰ ਲੋਕਾਂ ਨੂੰ ਲੱਗੇਗਾ ਕਿ ਤੁਸੀਂ ਵਾਕਿਆ ਹੀ ਜ਼ਿੰਦਗੀ ਨੂੰ ਮਾਣ ਰਹੇ ਹੋ, ਤਾਂ ਲੋਕ ਤੁਹਾਡੇ ਪ੍ਰਸ਼ੰਸਕ ਬਣ ਜਾਣਗੇ। ਬਾਰ੍ਹਵੀਂ ਗੱਲ, ਔਰਤਾਂ ਦੀ ਹਮੇਸ਼ਾ ਇੱਜ਼ਤ ਕਰੋ। ਸਮਾਜ ਵਿੱਚ ਔਰਤਾਂ ਦਾ ਵੀ ਸਥਾਨ ਹੁੰਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣੀ ਚੰਗੀ ਰੈਪੂਟੇਸ਼ਨ ਕਿਵੇਂ ਬਣਾਈਏ, ਤਾਂ ਔਰਤਾਂ ਦੀ ਇੱਜ਼ਤ ਕਰਨਾ ਸਿੱਖ ਲਵੋ। ਯਾਦ ਰੱਖੋ, ਔਰਤਾਂ ਦੁਆਰਾ ਕੀਤੀ ਗਈ ਮਸ਼ਹੂਰੀ ਬਹੁਤ ਜਲਦੀ ਤੁਹਾਡੇ ਇਲਾਕੇ ਵਿੱਚ ਫੈਲ ਜਾਂਦੀ ਹੈ। ਜੇਕਰ ਤੁਸੀਂ ਔਰਤਾਂ ਦੀ ਇੱਜ਼ਤ ਕਰੋਗੇ ਤਾਂ ਤੁਹਾਡੇ ਪਿੰਡ ਵਿੱਚ ਗੱਲ ਫੈਲੇਗੀ ਕਿ ਤੁਸੀਂ ਵਾਕਿਆ ਹੀ ਸਨਮਾਨਯੋਗ ਅਤੇ ਚੰਗੇ ਵਿਅਕਤੀ ਹੋ। ਜੇਕਰ ਤੁਸੀਂ ਔਰਤਾਂ ਦੀ ਨਜ਼ਰ ਵਿੱਚ ਗਿਰ ਗਏ ਤਾਂ ਆਪਣੀ ਰਿਸਪੈਕਟ ਵਧਾਉਣ ਦੇ ਬਾਰੇ ਸੋਚਿਓ ਵੀ ਨਾ, ਕਿਉਂਕਿ ਫਿਰ ਇਹ ਕੰਮ ਲਗਭਗ ਅਸੰਭਵ ਹੋ ਜਾਵੇਗਾ। ਤੇਰ੍ਹਵੀਂ ਗੱਲ, ਕੁਝ ਵੱਖਰਾ ਕਰਕੇ ਦਿਖਾਓ। ਖੁਦ ਦੀ ਵੈਲਿਊ ਵਧਾਉਣ ਦੇ ਤਰੀਕੇ ਤਾਂ ਕਈ ਨੇ, ਪਰ ਇਹ ਇੱਕ ਅਜਿਹਾ ਤਰੀਕਾ ਹੈ ਜੋ ਇੱਕ ਝਟਕੇ ਵਿੱਚ ਤੁਹਾਡੀ ਇੱਜ਼ਤ ਵਧਾ ਸਕਦਾ ਹੈ। ਆਮ ਜੀਵਨ ਤਾਂ ਸਾਰੇ ਹੀ ਜਿਉਂਦੇ ਨੇ ਅਤੇ ਜ਼ਿਆਦਾਤਰ ਲੋਕ ਬਸ ਖੁਦ ਲਈ ਹੀ ਜਿਉਂਦੇ ਨੇ।
ਤੁਸੀਂ ਆਪਣੇ ਜੀਵਨ ਵਿੱਚ ਕੋਈ ਐਸਾ ਕੰਮ ਕਰੋ ਜੋ ਸਾਰੇ ਯਾਦ ਰੱਖਣ ਅਤੇ ਲੋਕਾਂ ਦੇ ਵਿਚਕਾਰ ਤੁਹਾਡੀ ਸਾਖ ਬਣ ਜਾਵੇ। ਤੁਸੀਂ ਕਿਸੇ ਵੀ ਖੇਤਰ ਵਿੱਚ ਆਪਣੇ ਪਿੰਡ ਜਾਂ ਫਿਰ ਸ਼ਹਿਰ ਦਾ ਨਾਮ ਰੋਸ਼ਨ ਕਰੋ, ਜਾਂ ਫਿਰ ਕੋਈ ਧਰਮ ਦਾ ਅਜਿਹਾ ਕੰਮ ਕਰੋ ਜਿਸ ਨਾਲ ਗਰੀਬ ਲੋਕਾਂ ਨੂੰ ਲੰਮੇ ਸਮੇਂ ਤੱਕ ਫਾਇਦਾ ਹੋਵੇ। ਚੌਦ੍ਹਵੀਂ ਗੱਲ, ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ। ਇੱਕ ਮਜ਼ਬੂਤ ਵਿਅਕਤੀ ਉਹ ਹੁੰਦਾ ਹੈ ਜੋ ਆਪਣੇ ਦੁੱਖਾਂ ਨੂੰ ਖੁਦ ਇਕੱਲਾ ਲੈ ਕੇ ਚੱਲਦਾ ਹੈ, ਪਰ ਆਪਣੀਆਂ ਖੁਸ਼ੀਆਂ ਨੂੰ ਸਾਰਿਆਂ ਨਾਲ ਵੰਡਦਾ ਹੈ। ਐਸਾ ਵਿਅਕਤੀ ਦਰਅਸਲ ਇੱਜ਼ਤ ਦਾ ਹੱਕਦਾਰ ਹੁੰਦਾ ਹੈ, ਕਿਉਂਕਿ ਇਹ ਇੱਕ ਖਾਸ ਗੁਣ ਹੈ ਜੋ ਸਾਰਿਆਂ ਵਿੱਚ ਨਹੀਂ ਹੁੰਦਾ। ਅੱਜ-ਕੱਲ੍ਹ ਲੋਕ ਦੂਸਰਿਆਂ ਦੀ ਕਮਜ਼ੋਰੀ ਫੜਨ ਦੇ ਚੱਕਰ ਵਿੱਚ ਲੱਗੇ ਰਹਿੰਦੇ ਨੇ ਤਾਂ ਜੋ ਉਹਨਾਂ ਨੂੰ ਘੇਰਿਆ ਜਾ ਸਕੇ ਅਤੇ ਲੋਕਾਂ ਦੇ ਵਿਚਕਾਰ ਉਹਨਾਂ ਦਾ ਮਜ਼ਾਕ ਉਡਾਇਆ ਜਾ ਸਕੇ। ਤੁਸੀਂ ਧਿਆਨ ਰੱਖਣਾ ਹੈ ਕਿ ਆਪਣੀ ਕਮਜ਼ੋਰੀ ਨੂੰ ਖੁਦ ਤੱਕ ਹੀ ਸੀਮਿਤ ਰੱਖੋ, ਨਹੀਂ ਤਾਂ ਲੋਕ ਤੁਹਾਡੀ ਉਸੇ ਕਮਜ਼ੋਰੀ ਨੂੰ ਨਿਸ਼ਾਨਾ ਬਣਾਉਣਗੇ। ਪੰਦਰਵੀਂ ਗੱਲ, ਸਾਰਿਆਂ ਨਾਲ ਪਿਆਰ ਨਾਲ ਰਹੋ। ਇੱਜ਼ਤ ਉਸੇ ਵਿਅਕਤੀ ਦੀ ਹੁੰਦੀ ਹੈ ਜੋ ਖੁਦ ਦੂਜਿਆਂ ਦੀ ਇੱਜ਼ਤ ਕਰਦਾ ਹੈ। ਜੇਕਰ ਤੁਸੀਂ ਸਾਰਿਆਂ ਨਾਲ ਲੜਾਈ ਝਗੜਾ ਕਰਦੇ ਹੋ ਤਾਂ ਸਮਾਜ ਵਿੱਚ ਤੁਹਾਡੀ ਛਵੀ ਖਰਾਬ ਹੋ ਜਾਵੇਗੀ ਅਤੇ ਕੋਈ ਵੀ ਤੁਹਾਡਾ ਸਨਮਾਨ ਨਹੀਂ ਕਰੇਗਾ। ਚੰਗਾ ਵਿਹਾਰ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਜੋ ਅਨਪੜ੍ਹ ਅਤੇ ਗਰੀਬ ਵਿਅਕਤੀ ਨੂੰ ਵੀ ਇੱਜ਼ਤ ਦਿਵਾ ਦਿੰਦੀ ਹੈ, ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ। ਸਾਰਿਆਂ ਨਾਲ ਪਿਆਰ ਨਾਲ ਗੱਲ ਕਰੋ, ਉਹਨਾਂ ਨਾਲ ਜਦ ਵੀ ਸਮਾਂ ਬਿਤਾਓ, ਹੱਸਦੇ ਮੁਸਕਰਾਉਂਦੇ ਰਹੋ। ਇਸ ਤਰ੍ਹਾਂ ਹਰ ਵਿਅਕਤੀ ਤੁਹਾਡੇ ਵਿਹਾਰ ਤੋਂ ਪ੍ਰਭਾਵਿਤ ਹੋ ਕੇ ਤੁਹਾਡੀ ਇੱਜ਼ਤ ਕਰੇਗਾ।